ਵਿਆਹ ਵਾਲੇ ਦਿਨ ਫੋਟੋ ਖਿਚਾਉਣ ਲੱਗੇ ਹੋਇਆ ਕਾਂਡ, ਫੇਰਿਆਂ ਤੋਂ ਪਹਿਲਾਂ ਬਾਲ-ਬਾਲ ਬਚੀ ਕੁੜੀ। ਦੋਸਤੋ, ਅਕਸਰ ਹੀ ਵਿਆਹਾਂ ਨੂੰ ਯਾਦਗਾਰ ਬਣਾਉਣ ਲਈ ਮੁੰਡਾ ਕੁੜੀ ਦੀਆਂ ਬਹੁਤ ਸਾਰੀਆਂ ਫੋਟੋਆਂ ਖਿੱਚੀਆਂ ਜਾਂਦੀਆਂ ਨੇ, ਪਰ ਹੁਣ ਫੋਟੋ ਖਿੱਚਣ ਲੱਗੇ ਹੋਇਆ ਆਹ ਕੰਮ, ਵੀਡੀਓ ਹੋ ਰਹੀ ਬਹੁਤ ਹੀ ਵਾਇਰਲ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਫੇਰਿਆਂ ਤੋਂ ਪਹਿਲਾਂ ਮੁੰਡਾ ਕੁੜੀ ਦੀਆਂ ਫੋਟੋਆਂ ਖਿੱਚੀਆਂ ਜਾ ਰਹੀਆਂ ਨੇ ਅਤੇ ਵੀਡੀਓ ਬਣਾਈ ਜਾ ਰਹੀ ਏ, ਪਰ ਫੋਟੋਗ੍ਰਾਫਰ ਜਦੋਂ ਮੁੰਡਾ ਕੁੜੀ ਨੂੰ ਇੱਕ ਪੋਜ਼ ਕਰਨ ਲਈ ਕਹਿੰਦਾ ਹੈ ਤਾਂ ਕੁੜੀ ਪੋਜ਼ ਕਰਨ ਲੱਗੀ ਹੇਠਾਂ ਡਿੱਗ ਜਾਂਦੀ ਏ, ਜਿਸ ਨੂੰ ਦੇਖ ਕੇ ਸਾਰਾ ਹੀ ਪਰਿਵਾਰ ਭੱਜ ਕੇ ਆਉਂਦਾ ਹੈ ਅਤੇ ਕੁੜੀ ਨੂੰ ਚੱਕ ਕੇ ਪੁੱਛਿਆ ਜਾਂਦਾ ਹੈ ਕਿ ਸੱਟ ਤਾਂ ਨਹੀਂ ਲੱਗੀ, ਤਾਂ ਕੁੜੀ ਕਹਿੰਦੀ ਹੈ, ਘਬਰਾਓ ਨਾ, ਮੈਨੂੰ ਕੁਝ ਵੀ ਨਹੀਂ ਹੋਇਆ। ਸੋ ਇਸੇ ਲਈ ਤਾਂ ਕਿਹਾ ਜਾਂਦਾ ਹੈ ਕਿ ਇਹ ਨਹੀਂ ਪਤਾ ਹੁੰਦਾ ਕਿ ਕਦੋਂ ਕਿੱਥੇ ਕੀ ਹੋ ਜਾਵੇ। ਕਈ ਵਾਰ ਰੱਬ ਹੱਸਦਿਆਂ ਨੂੰ ਰਵਾ ਦਿੰਦਾ ਹੈ ਅਤੇ ਕਈ ਵਾਰ ਰੋਂਦਿਆਂ ਨੂੰ ਹਸਾ ਵੀ ਦਿੰਦਾ ਏ। ਸੋ ਕੁੜੀ ਦੇ ਡਿੱਗਣ ਤੋਂ ਬਾਅਦ ਦੋਵੇਂ ਪਰਿਵਾਰ ਕਹਿੰਦੇ ਨੇ ਕਿ ਪਹਿਲਾਂ ਸ਼ਗਨ ਕਰ ਲਓ, ਫੋਟੋਆਂ ਬਾਅਦ ਵਿੱਚ ਜਿੰਨੀਆਂ ਮਰਜ਼ੀ ਕਰਵਾ ਲਿਓ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।